ਤੋੜ ਉਹਦੀ ਚਿੱਟੇ ਵਰਗੀ ਝੱਲੀ ਨਹੀਂ ਜਾਂਦੀ, ਧੜਕਦੀ ਸੀਨੇ ਦੇ ਵਿੱਚ ਭੁੱਲੀ ਨਹੀਂ ਜਾਂਦੀ। ਤੋੜ ਉਹਦੀ ਚਿੱਟੇ ਵਰਗੀ। ਉਹ ਦੱਸ ਕਿਉਂ ਦਿੱਤਾ ਧੋਖਾ ਮੈਨੂੰ, ਮੈਥੋਂ ਸੋਹਣੇ ਮਿਲ ਗਏ ਤੈਨੂੰ। ਗੱਲ ਇਹ ਸੀਨੇ ਪਾੜ ਜਿਹਾ ਪਾ ਗਈ, ਠੱਲ੍ਹੀ ਨਹੀਂ ਜਾਂਦੀ। ਤੋੜ ਉਹਦੀ ਚਿੱਟੇ ਵਰਗੀ ਝੱਲੀ ਨਹੀਂ ਜਾਂਦੀ, ਧੜਕਦੀ ਸੀਨੇ ਦੇ ਵਿੱਚ ਭੁੱਲੀ ਨਹੀਂ ਜਾਂਦੀ। ਉਹ ਪੁੱਛੇ ਪਸਤੌਲ ਕਿੱਥੇ ਅੰਬਰਾਂ ਦੀ ਪਰੀ ਗਈ, ਪੁੱਛੇ ਪਸਤੌਲ ਕਾਹਤੋਂ ਜਿੰਦ ਤੇਰੀ ਡਰੀ ਪਈ, ਪੁੱਛੇ ਪਸਤੌਲ ਦੱਸ ਗੱਡੀ ਕਿਹਨੂੰ ਚਾੜ੍ਹਨਾ, ਲਿਖਿਆ ਸੀ ਤੇਰਿਆਂ ਲੇਖਾਂ 'ਚ ਮੈਥੋਂ ਹਾਰਨਾ। ਖਾ ਗਿਆ ਧੋਖਾ ਮੇਰਾ ਦਿਲ ਦੁਖਦਾ, ਖਾ ਗਿਆ ਧੋਖਾ ਮੇਰਾ ਦਿਲ ਦੁਖਦਾ, ਜੋ ਤੇਰੇ ਲਈ ਲਿਆਂਦਾ ਪਸਤੌਲ ਪੁੱਛਦਾ। ਅੱਜ ਕੱਲ੍ਹ ਜੱਟਾ ਮੈਨੂੰ ਕਿਉਂ ਨਹੀਂ ਚੁੱਕਦਾ, ਦੱਸਾਂ ਕਿਵੇਂ ਉਹਨੂੰ ਹੋ ਗਈ ਜੱਟੀ ਗੈਰਾਂ ਦੀ, ਜਿਹਦੇ ਪਿੱਛੇ ਫਿਰਦਾ ਸੀ ਯਾਰ ਬੁੱਕਦਾ। ਇੰਨੀ ਕੁ ਹਾਜ਼ਰੀ ਕਬੂਲ ਕਰੋ। ਚੰਗਾ ਲੱਗਦਾ ਤਾੜੀ ਮਾਰ ਦਿਓ। ਚੱਲ ਇੱਕ ਲਾਈਨ ਇਕੱਠੇ ਗਾ ਜਾਂਦੇ ਬਸ। ਤੂੰ ਲਾਰੇ ਲਾਉਂਦੀ ਰਹੀ ਤੇ ਮੈਂ ਗਾਣੇ ਗਾਉਂਦਾ ਰਿਹਾ, ਤੂੰ ਜ਼ਿੰਦਗੀ ਜਿਉਂਦੀ ਰਹੀ ਤੇ ਮੈਂ ਦੁੱਖ ਹੰਢਾਉਂਦਾ ਰਿਹਾ। ਅਗਲੇ ਮੇਲੇ ਹਿਸਾਬ ਕਿਤਾਬ ਪੂਰੇ ਕਰ ਲਾਂਗੇ ਆਪਾਂ।